ਤਰਨਤਾਰਨ ਜਿਮਨੀ ਚੋਣ ਦਾ ਮਾਮਲਾ ਅਤੇ ਬਿਹਾਰ ਦੀਆਂ ਇੱਕ ਸੌ ਬਾਈ ਵਿਧਾਨ ਸਭਾ ਸੀਟਾਂ ਦੇ ਉੱਤੇ ਵੋਟਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਸਵੇਰ ਤੋਂ ਹੀ ਉਮੀਦਵਾਰ ਤੇ ਉਹਨਾਂ ਦੇ ਨੇੜਲੇ ਤਾਂ ਸ਼ੁਰੂ ਹੋ ਚੁੱਕੇ ਨੇ ਤੇ ਬਾਕੀ ਵੋਟਰਾਂ ਦੀਆਂ ਵੋਟਾਂ ਭੁਗਤਾਉਣ ਦਾ ਮਾਮਲਾ ਵੀ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਕਰ ਰਹੀਆਂ ਨੇ। ਇਹਦੇ ਤੇ ਡਿਟੇਲ ਗੱਲਬਾਤ ਕਰਾਂਗੇ, ਜਿਹੋ ਜਿਹਾ ਮਾਹੌਲ ਹੈ, ਕੀ ਕਹਿੰਦੇ ਨੇ ਆਖਰੀ ਰਿਪੋਰਟਾਂ ਇਸ ਸਾਰੇ ਮਾਮਲੇ ਦੇ ਵਿੱਚ। ਦੂਸਰਾ, ਦਿੱਲੀ ਦੇ ਵਿੱਚ ਨਾ ਕੇਵਲ ਦਿੱਲੀ ਨੂੰ ਹਿਲਾਉਣ ਵਾਲਾ ਬਲਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਇਹ ਸੀਗਾ ਕਿ ਬਹੁਤ ਤਾਕਤਵਰ ਸਰਕਾਰ ਹੈ, ਅਮਨ ਕਾਨੂੰਨ ਬਾਕੀ ਸਾਰਾ ਬੜਾ ਕੰਟਰੋਲ ਦੇ ਵਿੱਚ ਹੈ, ਤਾਂ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਨੇੜੇ ਹੋਇਆ ਵਿਸਫੋਟ ਜਿਹੜਾ ਇੱਕ ਕਾਰ ਦੇ ਵਿੱਚ, ਉਹਦੇ 'ਚ ਨੌ ਲੋਕਾਂ ਦੀ ਮੌਤ ਹੋ ਗਈ ਹੈ ਤੇ ਬਾਕੀ ਦੋ ਦਰਜਨ ਦੇ ਕਰੀਬ ਜ਼ਖਮੀ ਦਿਖਾਏ ਜਾਂਦੇ ਨੇ। ਇਹਦੀ ਇਹਨੇ ਕਿਵੇਂ ਪ੍ਰਭਾਵਿਤ ਕੀਤਾ ਸਾਰੇ ਸਾਡੇ ਜਿਹੜਾ ਨੈਰੇਟਿਵ ਨੂੰ ਔਰ ਕੀ ਇਹਦੀਆਂ ਸੰਕੇਤ ਹੋ ਸਕਦੇ ਨੇ ਵੱਖ-ਵੱਖ, ਕਿਹੋ ਜਿਹਾ ਨੈਰੇਟਿਵ ਸਿਰਜਿਆ ਜਾਏਗਾ, ਗੱਲ ਇਹਦੇ ਤੇ ਵੀ ਕਰਾਂਗੇ। ਸੁਪਰੀਮ ਕੋਰਟ ਨੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਟੀਸ਼ਨ ਸੀ ਐਨ ਐਸ ਏ ਦੇ ਖਿਲਾਫ ਕਿ ਉਹਨੂੰ ਇੰਨਾ ਲੰਮਾ ਸਮਾਂ ਹੋ ਗਿਆ ਐਨ ਐਸ ਏ ਦੇ ਅਧੀਨ, ਉਹਦੀ ਸੁਣਵਾਈ ਤੋਂ ਉਹਨੂੰ ਰੱਦ ਤਾਂ ਕਰਤਾ, ਪਰ ਨਾਲ ਦੀ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਾਣ ਦਾ ਦੀ ਗੱਲ ਕੀਤੀ ਹੈ ਤੇ ਹਾਈ ਕੋਰਟ ਨੂੰ ਵੀ ਇੱਕ ਬਾਉਂਡ ਕੀਤਾ ਉਸ ਮਾਮਲੇ ਦੇ ਵਿੱਚ ਕਿ ਉਹ ਘੱਟੋ ਘੱਟ ਛੇ ਹਫ਼ਤਿਆਂ ਦੇ ਦੌਰਾਨ ਹੀ ਉਹ ਸਾਰੇ ਮਾਮਲੇ ਦੇ ਕੋਈ ਨਾ ਕੋਈ ਫੈਸਲਾ ਲਵੇ। ਹਰਚਰਨ ਸਿੰਘ ਭੁੱਲਰ ਸਸਪੈਂਡਡ ਡੀਆਈਜੀ ਅੱਜ ਪੇਸ਼ੀ ਹੈ, ਫਿਰ ਦੁਬਾਰਾ ਰਿਮਾਂਡ ਤੋਂ ਬਾਅਦ ਜਿਹੜਾ ਉਹ ਕਿਵੇਂ ਹੈ ਤੇ ਕਿਰਸਾਨੂ ਜਿਹੜਾ ਉਹਨਾਂ ਦਾ ਦਲਾਲ ਹੈ ਉਹਨੂੰ ਕੱਲ੍ਹ ਹੀ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ। ਔਰ ਇਸੇ ਢੰਗ ਦੇ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿਰਸਾਨੂ ਤੇ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਜਿਹੜੇ ਕੁਝ ਨਵੇਂ ਤੱਥ, ਨਵੀਆਂ ਗੱਲਾਂ ਆਈਆਂ ਨੇ ਤੇ ਉਹਦੇ ਤੇ ਬਿਜੀ ਜਿਹੜੇ ਈਵਨ ਈਡੀ ਵੀ ਹੈ, ਉਹ ਈਡੀ ਇਹਨਾਂ ਤੋਂ ਸੀਬੀਆਈ ਤੋਂ ਸੀਬੀਆਈ ਦੇ ਦਫ਼ਤਰ ਜਾ ਕੇ ਕੁਝ ਹੋਰ ਰਿਕਾਰਡ ਹਾਸਲ ਕਰਨਾ ਚਾਹੁੰਦੀ ਹੈ ਤੇ ਜਿਹੜੇ ਬਾਕੀ ਦੇ ਲੋਕਾਂ ਦੇ ਮਾਮਲੇ ਦੇ ਵਿੱਚ ਕੀ ਅਗਲਾ ਸਟੈਪ ਲੈ ਸਕਦੀ ਹੈ, ਗੱਲ ਇਹਦੇ ਤੇ ਵੀ ਕਰਾਂਗੇ। ਗੱਲ ਇਹਦੇ ਤੇ ਵੀ ਕਰਾਂਗੇ ਕਿ ਜਥੇਦਾਰ ਅਕਾਲ ਤਖਤ, ਕਾਰਜਕਾਰੀ ਜਥੇਦਾਰ ਤੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਕੋਲੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਨੂੰ ਸਰਬ ਧਰਮ ਜਿਹੜਾ ਸੰਮੇਲਨ ਹੋ ਰਿਹਾ ਸਰਕਾਰ ਦੀ ਤਰਫ ਤੋਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਰੋਹ ਦੇ ਮੱਦੇਨਜ਼ਰ ਉੱਥੇ ਸੱਦਾ ਦੇਣ ਆਏ ਸੀ। ਜਥੇਦਾਰ ਸਾਹਿਬ ਦਾ ਕੀ ਪ੍ਰਤੀਕਰਮ ਹੈ, ਜਾਂ ਉਹ ਆਉਣਗੇ ਨਹੀਂ ਆਉਣਗੇ, ਇਹਦੇ ਤੇ ਵੀ ਗੱਲ ਕਰਾਂਗੇ। ਗੱਲ ਇਹਦੇ ਤੇ ਵੀ ਕਰਾਂਗੇ ਕਿ ਖੇਤੀ ਨਾਲ ਸੰਬੰਧਿਤ ਭਾਵੇਂ ਸਰਕਾਰ ਬਹੁਤ ਕਹਿੰਦੀ ਹੈ ਕਿ ਅਸੀਂ ਮੁਸਤੈਦ ਹਾਂ ਜੀ, ਬਾਕੀ ਦੀਆਂ ਚੀਜ਼ਾਂ ਹੋ ਰਹੀਆਂ ਨੇ। ਪੁਰਾਣੇ ਸਮੇਂ ਦੇ ਵਿੱਚ ਵੀ ਇੱਕ ਜਾਂਚ ਹੋਈ ਸੀ ਕਿ ਜਿਹੜੀਆਂ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ ਸਬਸਿਡੀ ਤੇ, ਉਹਦੇ ਕਈ ਟਾਈਪ ਦੇ ਐਲੀਗੇਸ਼ਨ ਸਦਾ ਹੀ ਲੱਗਦੇ ਨੇ। ਇੱਕ ਇਹ ਲੱਗਦਾ ਕਿ ਮਾਰਕੀਟ ਦੇ ਵਿੱਚ ਰੇਟ ਹੀ ਇੰਨਾ ਵਧਾ ਦਿੱਤਾ ਜਾਂਦਾ ਕਿ ਉਸ ਸਬਸਿਡੀ ਦਾ ਕਿਸਾਨਾਂ ਨੂੰ ਫਾਇਦਾ ਘੱਟ ਹੀ ਹੁੰਦਾ ਹੈ। ਪਰ ਹੁਣ ਜਿਹੜੀ ਤਾਜ਼ਾ ਰਿਪੋਰਟ ਹੈ ਉਹ ਇਹ ਹੈ ਕਿ ਜਿਹੜੀਆਂ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀਆਂ ਜ਼ੀਰੋ ਟ੍ਰਿਲ ਮਸ਼ੀਨ ਤੇ ਬਾਕੀ ਦੀਆਂ ਜਿਹੜੀਆਂ ਮਸ਼ੀਨਾਂ ਤੇ ਸਬਸਿਡੀ ਦਿੱਤੀ ਗਈ ਹੈ ਪਰਾਲੀ ਦੇ ਮੁੱਦੇ ਦੇ ਮਾਮਲੇ ਦੇ ਵਿੱਚ, ਉੱਥੇ ਵਿਜੀਲੈਂਸ ਨੇ ਬਠਿੰਡੇ ਦੇ ਡੀਲਰਾਂ ਨੂੰ ਨੋਟਿਸ ਕੀਤਾ, ਕੱਢਿਆ, ਉਹਦੀ ਜਾਂਚ, ਮੁੱਢਲੀ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸੱਦਿਆ। ਇਹ ਮਾਮਲਾ ਕੀ ਹੈ, ਗੱਲ ਇਹਦੇ ਤੇ ਵੀ ਕਰਦੇ। ਔਰ ਬਿਕਰਮ ਮਜੀਠੀਆ ਦੀ ਜ਼ਮਾਨਤ ਦੀ ਅਰਜ਼ੀ ਤੇ ਵੀ ਸੁਣਵਾਈ ਅੱਜ ਹੋਣ ਦੀ ਸੰਭਾਵਨਾ ਹੈ ਤੇ ਉਹਦੇ ਚੋਂ ਕੋਈ ਫੈਸਲਾ ਕੀ ਆਉਂਦਾ, ਇਹਦੇ ਤੇ ਵੀ ਸਾਡੀ ਨਜ਼ਰ ਰਹੇ। ਪਰ ਸਭ ਤੋਂ ਪਹਿਲਾ ਮਾਮਲਾ ਵੋਟਾਂ ਦਾ, ਕਿਉਂਕਿ ਵੋਟਾਂ ਨੇ ਧਿਆਨ ਕੇਂਦਰਿਤ ਕੀਤਾ ਹੋਇਆ ਲਗਾਤਾਰ। ਤਰਨਤਾਰਨ ਦੇ ਮਾਮਲੇ ਦੇ ਵਿੱਚ ਸਾਰੀਆਂ ਧਿਰਾਂ ਨੇ ਪੂਰੀ ਜ਼ੋਰ ਅਜਮਾਈ ਕੀਤੀ ਹੈ। ਉਹਨਾਂ ਧਿਰਾਂ ਨੂੰ ਇਹ ਲੱਗਦਾ ਕਿ ਉੱਥੋਂ ਦੋ ਹਜ਼ਾਰ ਸਤਾਈ ਦਾ ਰਸਤਾ ਸਾਡਾ ਦਿਖਾਈ ਦੇਣਾ। ਭਾਵੇਂ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਸਤਾਈ ਜ਼ਰੂਰੀ ਨਹੀਂ ਹੁੰਦੀ, ਇੱਕ ਬਾਈ ਇਲੈਕਸ਼ਨ ਤੋਂ ਬਾਅਦ ਉਵੇਂ ਹੀ ਰਿਜ਼ਲਟ ਆਉਂਦਾ ਹੁੰਦਾ, ਪਰ ਫਿਰ ਵੀ ਇੱਕ ਨੈਰੇਟਿਵ ਸਿਰਜਣ ਦੇ ਵਿੱਚ ਇਹਦਾ ਰੋਲ ਹੁੰਦਾ। ਸਵੇਰ ਦੇ ਉੱਤੋਂ ਕੈਂਪ ਲੱਗੇ ਨੇ, ਪਾਰਟੀਆਂ ਨੇ ਆਪੋ ਆਪਣੇ ਦਾਅਵੇ ਸ਼ੁਰੂ ਕਰਤੇ ਉੱਤੇ ਨੇ ਔਰ ਉਹ ਕਹਿੰਦੇ ਨੇ ਫਲਾਨੇ ਦਾ ਬੂਥ ਖਾਲੀ ਪਿਆ, ਫਲਾਨੇ ਦਾ ਬੂਥ ਖਾਲੀ ਪਿਆ, ਦੇਖੋ ਅਜੇ ਤੱਕ ਕੁਝ ਨਹੀਂ, ਕਿਉਂਕਿ ਜੋ ਚੀਜ਼ਾਂ ਵੀ ਵਾਪਰਦੀਆਂ ਨੇ ਉਸ ਤਰੀਕੇ ਦੇ ਨਾਲ ਲਗਾਤਾਰ ਹੁਣ ਵੀ ਅਜੇ ਇੱਕ ਲੈਵਲ ਦੀ ਕੰਪੇਨਿੰਗ ਰਹੂਗੀ। ਔਰ ਵੋਟਾਂ ਪਾਉਣ ਲੋਕ ਨਿਕਲ ਰਹੇ ਨੇ, ਕਿੰਨੇ ਪਰਸੈਂਟੇਜ ਵੋਟ ਪੈਂਦੀ ਹੈ ਇਹ ਦੇਖਣੀ ਹੋਏਗੀ ਔਰ ਉਹਦੇ ਵਿੱਚ ਕਿਹਦੀ ਜਿੱਤ ਕਿਹਦੀ ਹਾਰ ਛੁਪੀ ਹੋਈ ਹੈ। ਭਾਵੇਂ ਨਤੀਜਾ ਚੌਦਾਂ ਨੂੰ ਆਉਣਾ, ਪਰ ਹੁਣੇ ਤੋਂ ਹੀ ਮੁਸਤੈਦੀ ਦੇ ਨਾਲ ਪਾਰਟੀਆਂ ਬਹੁਤ ਨੇੜਿਓਂ ਜਿਹੜੇ ਅਸਰ ਰੱਖ ਰਹੀਆਂ ਨੇ। ਇੱਕ ਗੱਲ ਜ਼ਰੂਰ ਪੰਜਾਬ ਸਰਕਾਰ ਨੂੰ ਝਟਕਾ ਇੱਕ ਲੈਵਲ ਦਾ ਵੱਜਣ ਦੀ ਸੰਭਾਵਨਾ ਇਹ ਕਿ ਜਿਹੜੇ ਅਕਾਲੀ ਦਲ ਦੇ ਕੁਝ ਸਰਪੰਚਾਂ, ਐਮਸੀ ਜਾਂ ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਦੀ ਅੰਮ੍ਰਿਤਸਰ, ਮੋਗਾ, ਬਟਾਲਾ ਲਿਜਾਣ ਦੀ ਗੱਲ ਸੀ, ਮੁੱਢਲੇ ਤੌਰ ਤੇ ਪ੍ਰਾਈਮਾ ਫੇਸੀ ਜਿਹੜੀਆਂ ਸੂਚਨਾਵਾਂ ਆ ਰਹੀਆਂ ਨੇ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਲੱਗਦਾ ਕਿ ਉਹ ਮੋਟੀਵੇਟਡ ਸੀ, ਜਾਣਬੁੱਝ ਕੇ ਸੀ, ਤੇ ਜੇ ਉਹ ਮੋਟੀਵੇਟਡ ਸੀਗੀਆਂ ਉਸ ਪੱਧਰ ਦੀਆਂ ਤਾਂ ਕਿਹਦੇ ਕਹੇ ਸੀ ਤੇ ਸੀ? ਕੀ ਸਰਕਾਰ ਦਾ ਫਿਰ ਇਸ ਲੈਵਲ ਦਾ ਸ਼ਾਮ ਦਾਮ ਦੰਡ ਭੇਦ ਸਾਹਮਣੇ ਆਏਗਾ, ਇਸ ਮਾਮਲੇ ਦੇ ਵਿੱਚ ਆ ਜਾਏਗਾ ਕਿ ਸਾਰਾ ਕੁਝ ਵਰਤਿਆ? ਜੇ ਤਸਦੀਕ ਹੋ ਜਾਂਦੀ ਹੈ ਤਾਂ ਇੱਕ ਵੱਡਾ ਐਲੀਗੇਸ਼ਨ ਸਰਕਾਰ ਤੇ ਲੱਗੇਗਾ। ਔਰ ਅਜੇ ਇਹ ਮੁੱਢਲੀਆਂ ਰਿਪੋਰਟਾਂ ਨੇ ਸੋਰਸਸ ਦੇ ਰਾਹੀਂ, ਤੇ ਇਸ ਤੋਂ ਬਾਅਦ ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹ ਤੋਂ ਪਤਾ ਲੱਗੇਗਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਕਹਿਣ ਤੇ ਸਪੈਸ਼ਲ ਡੀਜੀਪੀ ਰਾਮ ਸਿੰਘ ਦੀ ਡਿਊਟੀ ਲੱਗੀ ਹੈ, ਛੱਤੀ ਘੰਟਿਆਂ ਦੇ ਵਿੱਚ ਫਾਈਨਲ ਰਿਪੋਰਟ ਆਉਣੀ ਹੈ ਤੇ ਉਹ ਜ਼ਾਹਰ ਹੋ ਜਾਏਗੀ। ਔਰ ਇਸੇ ਢੰਗ ਦੇ ਨਾਲ ਜੇਕਰ ਸਰਕਾਰ ਜਿੱਤ ਵੀ ਜਾਂਦੀ ਹੈ ਤਾਂ ਜੇ ਇਹੋ ਜਿਹੀਆਂ ਤੱਥ ਸਾਹਮਣੇ ਆ ਜਾਂਦੇ ਨੇ ਤਾਂ ਉਹਦੇ ਤੇ ਅਸਰ ਪਊਗਾ ਇੱਕ ਲੈਵਲ ਦਾ ਕਿ ਇਹ ਜ਼ੋਰ ਜ਼ਬਰਦਸਤੀ ਵਾਲੀ ਹੈ ਜਾਂ ਬਾਕੀ ਦੀ ਗੱਲ।
ਜ਼ੋਰ ਵੀ ਬਹੁਤ ਲੱਗਿਆ ਇਸ ਸੀਟ ਦੇ ਉੱਤੇ ਔਰ ਇਸੇ ਢੰਗ ਨਾਲ SHIROMANI AKALI DAL ਦਾ ਆਪਣਾ ਰਿਵਾਈਵਲ ਹੈ। ਪੰਥਕ ਮਾਮਲੇ ਦੇ ਵਿੱਚ ਕਿਹਦੇ ਨਾਲ ਲੋਕ ਖੜਦੇ ਨੇ ਤਰਨਤਾਰਨ ਦੇ, ਕਿਉਂਕਿ ਬਾਰ-ਬਾਰ ਕਿਹਾ ਜਾਂਦਾ ਉਹ ਪੰਥਕ ਸੀਟ ਹੈ, ਕੀ ਉਹ ਮਨਦੀਪ ਸਿੰਘ ਨਾਲ ਖੜਦੇ ਨੇ ਜਾਂ SHIROMANI AKALI DAL ਬਾਦਲ ਵੱਲੋਂ ਜਿਹੜਾ ਇੱਕ ਕੀਤਾ ਗਿਆ ਓਵਰਆਲ ਧਰਮੀ ਫੌਜੀਆਂ ਦੇ ਨਾਂ ਦੇ ਉੱਤੇ ਲੜੀ ਗਈ ਹੈ ਇਲੈਕਸ਼ਨ ਹੈ, ਉਹ ਉਹਨਾਂ ਨੂੰ ਖੜਦੇ ਨੇ? ਕੀ ਰਿਵਾਈਵਲ ਦੇਖਦੇ ਨੇ SHIROMANI AKALI DAL? ਜੇਕਰ ਉਹ ਮਨਦੀਪ ਸਿੰਘ ਤੋਂ ਜ਼ਿਆਦਾ ਉਹਨਾਂ ਦਾ ਉਮੀਦਵਾਰ ਵੋਟਾਂ ਲੈ ਜਾਂਦਾ, ਜੇ ਮਨਦੀਪ ਸਿੰਘ ਜ਼ਿਆਦਾ ਵੋਟਾਂ ਲੈ ਜਾਂਦਾ ਤਾਂ ਪੰਥਕ ਸਿਆਸਤ ਦੇ ਵਿੱਚ ਇੱਕ ਨਵੀਂ ਡਿਬੇਟ ਫੇਰ ਹੋਰ ਤਰ੍ਹਾਂ ਦੀ ਚੱਲੇਗੀ। ਬੀਜੇਪੀ ਆਪਣੀ ਹਾਜ਼ਰੀ ਲਵਾਉਣ ਦੇ ਵਿੱਚ ਕਿੰਨੀ ਕਾਮਯਾਬ ਹੁੰਦੀ ਹੈ ਔਰ ਇਸ ਢੰਗ ਨਾਲ ਕਾਂਗਰਸ ਦਾ ਹਾਲ ਕੀ ਰਹਿੰਦਾ ਹੈ। ਭਾਵੇਂ ਕਿਹਾ ਜਾਂਦਾ ਕਿ ਕਾਂਗਰਸ ਉਸ ਲੈਵਲ ਤੇ ਸਰਗਰਮ ਦਿਖਾਈ ਨਹੀਂ ਦਿੱਤੀ, ਪਰ ਫਿਰ ਵੀ ਇੱਕ ਵੋਟ ਬੈਂਕ ਹੈ, ਪਾਰਟੀ ਦਾ ਆਪਣਾ ਇੱਕ ਸਿਸਟਮ ਹੁੰਦਾ। ਕਾਂਗਰਸ ਕੋਲ ਵੀ ਇਹ ਸੀਟ ਕਈ ਵਾਰ ਰਹੀ ਹੈ। ਇਹ ਹੁਣ ਰਿਜ਼ਲਟ ਤਾਂ ਚੌਦਾਂ ਨੂੰ ਆਉਣਗੇ। ਅੱਜ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ, ਜਿਵੇਂ ਪੰਜਾਬ ਦਾ ਮਿਜਾਜ ਹੈ ਪਿਛਲੇ ਸਮੇਂ ਤੋਂ, ਕਿ ਘੱਟੋ ਘੱਟ ਪੋਲਿੰਗ ਸ਼ਾਂਤਮਈ ਹੋਵੇ, ਵੱਧ ਤੋਂ ਵੱਧ ਲੋਕ ਵੋਟਾਂ ਪਾਉਣ ਤੇ ਉਹਦੇ ਤੋਂ ਬਾਅਦ ਜੋ ਵੀ ਨਤੀਜਾ ਆਏਗਾ ਉਹ ਸਭ ਦੇ ਸਾਹਮਣੇ ਆ ਜਾਣਾ, ਬਾਕੀ ਨੈਰੇਟਿਵ ਨਤੀਜੇ ਤੋਂ ਬਾਅਦ ਘੜੇ ਜਾਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਦੂਸਰਾ ਬਿਹਾਰ ਦਾ ਮਾਮਲਾ, ਇੱਕ ਸੌ ਬਾਈ ਸੀਟਾਂ ਦੇ ਉੱਤੇ ਬਿਹਾਰ ਦੇ ਵਿੱਚ ਟੋਟਲੀ ਤੇਰਾਂ ਸੌ ਤੋਂ ਵੱਧ ਕੈਂਡੀਡੇਟ ਕਹਿੰਦੇ ਨੇ ਉਹਨਾਂ ਦੀ ਕਿਸਮਤ ਅਜਮਾਈ ਜਾਣੀ ਹੈ ਔਰ ਦੋ ਵੱਡੇ ਗਰੁੱਪਾਂ ਦੇ ਵਿੱਚ, ਹਾਲਾਂਕਿ ਛੋਟੇ ਗਰੁੱਪ ਪ੍ਰਸ਼ਾਂਤ ਕਿਸ਼ੋਰ ਆਪਣੀ ਇੱਕ ਅਲੱਗ ਲੜਾਈ ਲੜ ਰਹੇ ਨੇ, ਸਾਰੀਆਂ ਸੀਟਾਂ ਤੇ ਖੜਾ ਤਾਂ ਆਮ ਆਦਮੀ ਪਾਰਟੀ ਨੇ ਵੀ ਕੀਤਾ, ਪਰ ਕੰਪੇਨ ਉਸ ਲੈਵਲ ਤੇ ਦਿਖਾਈ ਨਹੀਂ ਦਿੱਤੀ। ਲੜਾਈ ਜਿਹੜੀ ਫਾਈਟ ਹੈ ਉਹ ਮਹਾਗਠਬੰਧਨ, ਜਿਹਦੇ ਵਿੱਚ ਕਾਂਗਰਸ, ਜਿਹਦੇ ਵਿੱਚ ਮਤਲਬ ਰਾਸ਼ਟਰੀ ਜਨਤਾ ਦਲ ਮੇਨ ਰੂਪ ਚ ਤੇਜਸਵੀ ਯਾਦਵ ਨੂੰ ਚਿਹਰੇ ਦੇ ਤੌਰ ਤੇ ਲਿਆਂਦਾ ਗਿਆ, ਤੇ ਦੂਸਰੇ ਪਾਸੇ ਬੀਜੇਪੀ ਔਰ ਜਨਤਾ ਦਲ ਯੂ ਦੀ ਅਗਵਾਈ ਵਾਲਾ ਫਰੰਟ ਹੈ, ਔਰ ਜਿਹਦੇ ਚੋਂ ਨਤੀਸ਼ ਕੁਮਾਰ ਨੂੰ ਉਸ ਰੂਪ ਦੇ ਵਿੱਚ ਆਗੂ ਦੇ ਤੌਰ ਤੇ ਨਹੀਂ ਉਭਾਰਿਆ ਗਿਆ ਜਿਵੇਂ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਉਭਾਰਿਆ ਜਾਣਾ ਚਾਹੀਦਾ। ਇਹ ਸਾਰੇ ਸਵਾਲ ਦੇ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੇ ਹੋਏ ਬਿਹਾਰ ਦੇ ਲੋਕ ਫਤਵਾ ਕੀ ਦਿੰਦੇ ਨੇ ਤੇ ਇਹਦਾ ਅਸਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣ ਵਾਲੇ ਹੋਰਾਂ ਚੋਣਾਂ ਦੇ ਵਿੱਚ ਵੀ ਪਏਗਾ ਔਰ ਕੌਣ ਜਿੱਤਦਾ ਕੌਣ ਹਾਰਦਾ, ਇਹਦੇ ਚ ਵੋਟ ਚੋਰੀ ਦਾ ਮੁੱਦਾ ਵੀ ਉੱਭਰਿਆ, ਇਲੈਕਸ਼ਨ ਕਮਿਸ਼ਨ ਤੇ ਵੀ ਐਲੀਗੇਸ਼ਨ ਲੱਗੇ, ਬਾਕੀ ਦੀਆਂ ਚੀਜ਼ਾਂ ਨੇ, ਔਰ ਇਹਦਾ ਰਿਜ਼ਲਟ ਚੌਦਾਂ ਤਰੀਕ ਨੂੰ ਬਿਹਾਰ ਦਾ ਵੀ ਆਉਣਾ। ਦੂਜਾ ਸਵਾਲ, ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਵੱਡਾ ਵਿਸਫੋਟ ਹੋਇਆ ਔਰ ਕਿਹਾ ਜਾਂਦਾ ਹੈ ਕਿ ਉਹ ਆਈ ਟਵੰਟੀ ਇੱਕ ਗੱਡੀ ਸੀ, ਸਲੋ ਜਾ ਰਹੀ ਸੀ ਟ੍ਰੈਫਿਕ ਦੇ ਵਿੱਚ, ਜਦੋਂ ਸਲੋ ਹੋਈ ਤਾਂ ਉਹਦੇ ਵਿੱਚ ਇੱਕ ਵਿਸਫੋਟ ਹੋ ਜਾਂਦਾ ਬਹੁਤ ਵੱਡਾ। ਵਿਸਫੋਟ ਇੰਨਾ ਜ਼ਬਰਦਸਤ ਸੀ ਕਿ ਜਿਹਦੇ ਚ ਨੌ ਲੋਕਾਂ ਦੀ ਮੌਤ ਹੋ ਗਈ। ਔਰ ਜਿਹੜਾ ਆਈ ਵਿਟਨੈਸ ਦੇ ਤੌਰ ਤੇ ਜਦੋਂ ਉਹ ਖੁਲਾਸੇ ਕਰ ਰਿਹਾ ਸੀ ਇੱਕ ਸੱਜਣ, ਉਹ ਕਹਿ ਰਿਹਾ ਸੀਗਾ ਕੁਝ ਬੰਦਿਆਂ ਦੇ ਤਾਂ ਪੂਰੀ ਬਾਡੀ ਨਹੀਂ ਮਿਲੀ, ਅੱਧੀ ਬਾਡੀ ਕਿਤੇ ਹੋ ਗਈ, ਅੱਧੀ ਬਾਡੀ ਕਿਤੇ ਦਿਖਾਈ ਦਿੰਦੀ ਹੈ, ਤੇ ਇਹਦੇ ਚੋਂ ਦੋ ਦਰਜਨ ਦੇ ਕਰੀਬ ਜ਼ਖਮੀ ਨੇ ਜਿਹੜੇ ਲੋਕ। ਇਹਨੇ ਇੱਕਦਮ ਦੇਸ਼ ਦੇ ਗ੍ਰਹਿ ਮੰਤਰੀ ਨੂੰ ਆ ਕੇ ਲੋਕਾਂ ਨੂੰ ਸੰਬੋਧਨ ਕਰਨਾ ਪਿਆ ਔਰ ਉਹਨਾਂ ਨੇ ਕਿਹਾ ਐਨ ਆਈ ਏ ਵੀ ਹੈ, ਐਨ ਐਸ ਜੀ ਵੀ ਹੈ, ਜਿੰਨੀਆਂ ਵੀ ਉਹਨਾਂ ਕੋਲ ਸਪੈਸ਼ਲਾਈਜ਼ਡ ਏਜੰਸੀਜ਼ ਨੇ ਉਹਨਾਂ ਦੇ ਮੁਖੀਆਂ ਨੂੰ ਤੋਰਿਆ, ਉੱਥੇ ਗਏ, ਹਸਪਤਾਲ ਵੀ ਗਏ ਤੇ ਉਹਨਾਂ ਘਟਨਾ ਸਥਾਨਾਂ ਦੇ ਉੱਤੇ ਗਏ, ਕੌਣ ਹੈ ਇਹਦੇ ਪਿੱਛੇ, ਕਿਵੇਂ ਹੈ। ਪਰ ਇਹਦੇ ਚੋਂ ਜਿਹੜੇ ਸੰਕੇਤ ਲੱਭੇ ਜਾ ਰਹੇ ਨੇ, ਜਿਹੜੀ ਗੱਲ ਰਿਪੋਰਟ ਦੇ ਤੌਰ ਤੇ ਸਾਹਮਣੇ ਆਈ ਹੈ, ਉਹ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਇਹ ਕਾਰ ਜਿਹੜੀ ਹੈ ਇਹ ਕੁਝ ਦਿਨ ਪਹਿਲਾਂ ਹੀ ਇੱਕ ਪੁਲਵਾਮਾ ਦੇ ਕਿਸੇ ਵਿਅਕਤੀ, ਜਿਹੜਾ ਕਹਿੰਦੇ ਨੇ ਯੰਗ ਹੈ ਚੌਂਤੀ ਸਾਲ ਦਾ, ਉਹਨੇ ਖਰੀਦੀ ਸੀਗੀ। ਹੁਣ ਮਾਮਲਾ ਇਹ ਹੈ ਕਿ ਉਹਦੀ ਕਾਰ ਖਰੀਦੀ ਸੀ, ਉਹ ਕਿਸੇ ਨੇ ਲੈ ਕੇ ਆ ਗਿਆ, ਕਿਸੇ ਨੇ ਵਰਤ ਲਈ, ਕੀ ਹੋ ਗਿਆ ਕੀ ਨਹੀਂ, ਅੱਗੇ ਇਨਵੈਸਟੀਗੇਸ਼ਨ ਦੇ ਮਾਮਲੇ ਨੇ। ਪਰ ਇਹਦੀ ਤਾਰ ਪੁਲਵਾਮਾ ਨਾਲ ਜੋੜਨ ਤੋਂ ਬਾਅਦ ਅੱਗੇ ਤੋਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਇਹ ਕਿੱਥੇ ਤੱਕ ਜਾਂਦੀ ਹੈ, ਉਦੋਂ ਪਹਿਲਾਂ ਕਹਿਣਾ ਕੁਝ ਸੰਭਵ ਨਹੀਂ ਹੈ ਉਸ ਪੱਧਰ ਦੇ ਉੱਤੇ ਜਾ ਕੇ ਕਿ ਕਿਹਦਾ ਹੱਥ ਹੈ ਕਿਹਦਾ ਨਹੀਂ ਹੈ। ਪਰ ਇੱਕ ਗੱਲ ਜ਼ਰੂਰ ਹੈ ਸਾਰੇ ਮਾਮਲੇ ਦੇ ਵਿੱਚ, ਉਹ ਗੱਲ ਇਹ ਹੈ ਕਿ ਦਿੱਲੀ ਵਰਗੇ ਚਾਕ ਚੌਬੰਦ ਸਿਕਿਉਰਿਟੀ ਵਾਲੇ ਖੇਤਰ ਦੇ ਵਿੱਚ, ਜਿੱਥੇ ਲਾਲ ਕਿਲ੍ਹਾ ਤੇ ਮੈਟਰੋ ਸਟੇਸ਼ਨਾਂ ਦੇ ਨੇੜੇ ਜਿਹੜੀ ਵਾਪਰੀ ਘਟਨਾ ਹੈ, ਤੇ ਉੱਥੇ ਇਸ ਲੈਵਲ ਦੀ ਵਿਸਫੋਟਕ ਘਟਨਾ ਦਾ ਵਾਪਰਨਾ ਕਿਤੇ ਨਾ ਕਿਤੇ ਸਿਕਿਉਰਿਟੀ ਤੇ ਇੰਟੈਲੀਜੈਂਸ ਫੇਲਰ ਤੇ ਬਾਕੀ ਦੀਆਂ ਚੀਜ਼ਾਂ ਤਾਂ ਮੰਨੀਆਂ ਜਾਣਗੀਆਂ। ਇੰਟੈਲੀਜੈਂਸ ਤੇ ਡਾਊਟ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਕਿ ਇਹਨਾਂ ਨੂੰ ਦੇਖਣਾ ਪਰਖਣਾ ਡਿਫਰੈਂਟ ਟਾਈਪ ਦੀ ਦੇਸ਼ ਦੀ ਰਾਜਧਾਨੀ ਦੇ ਵਿੱਚ ਤਾਂ ਇਹ ਮੰਨਿਆ ਹੀ ਜਾਂਦਾ ਉਸ ਲੈਵਲ ਦੇ ਉੱਤੇ। ਤੇ ਕੀ ਇਹ ਟੈਰਰਿਸਟ ਐਕਟੀਵਿਟੀ ਹੈ ਜਾਂ ਇਹ ਕੋਈ ਹੋਰ? ਕੀ ਇਹ ਅੱਗੇ ਇਸ ਲੈਵਲ ਤੇ ਵੀ ਵੱਧ ਸਕਦੀ ਹੈ ਜਿਹਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਬਾਰ-ਬਾਰ ਕਹਿੰਦੇ ਨੇ ਕਿ ਕੋਈ ਵੀ ਟੈਰਰਿਸਟ ਐਕਟੀਵਿਟੀ ਨੂੰ ਜੇ ਉਹਦਾ ਸੰਕੇਤ ਇਹ ਮਿਲਦਾ ਕਿ ਉਹਦੇ ਵਿੱਚੋਂ ਕਿਤੋਂ ਬਾਹਰੋਂ ਆਈ ਹੈ, ਕਿਤੋਂ ਪਾਕਿਸਤਾਨੀ ਹੱਥ ਹੈ, ਕਿਤੇ ਏਜੰਸੀ ਦਾ ਹੱਥ ਹੈ, ਕਿਤੇ ਪਾਕਿਸਤਾਨ ਰਹਿੰਦੇ ਹੋਏ ਜਿਹੜੇ ਟੈਰਰਿਸਟ ਨੇ ਉਹਨਾਂ ਦਾ ਹੱਥ ਹੈ, ਤਾਂ ਜਿਹੜਾ ਮਿਸ਼ਨ ਸੰਧੂਰ ਹੈ ਇਹ ਸਸਪੈਂਡਡ ਮੋਡ ਦੇ ਵਿੱਚ ਹੈ, ਉਹਨੂੰ ਹਮਲਾ ਹੀ ਮੰਨਿਆ ਜਾਊਗਾ। ਤੇ ਕੀ ਇਹ ਗੱਲਾਂ ਇੰਨੀਆਂ ਸੀਰੀਅਸ ਅੱਗੇ ਵੱਧ ਸਕਦੀਆਂ ਨੇ ਉਸ ਸਾਰੇ ਮਾਮਲੇ ਦੇ ਵਿੱਚ, ਜਾਂ ਇਹ ਇਸ ਲੈਵਲ ਤੇ ਅਜੇ ਤੱਕ ਕਹਿੰਦੇ ਨੇ ਜਿਹੜੀ ਮੁੱਢਲੀ ਜਾਂਚ ਹੈ ਨਾ ਕੋਈ ਉਹਦੇ ਚ ਆਰ ਡੀ ਐਕਸ ਤੇ ਕੁਛ ਉਸ ਲੈਵਲ ਦੀਆਂ ਚੀਜ਼ਾਂ ਤਾਂ ਸਾਹਮਣੇ ਨਹੀਂ ਆਈਆਂ। ਖੈਰ ਪ੍ਰੋਫੈਸ਼ਨਲ ਜਾਂਚ ਤੋਂ ਬਾਅਦ ਹੀ ਕੁਝ ਗੱਲਾਂ ਜੋ ਸਾਹਮਣੇ ਆਉਣਗੀਆਂ ਉਹਦੇ ਤੋਂ ਪਤਾ ਲੱਗੇਗਾ। ਔਰ ਇੱਕ ਗੱਲ ਇਹ ਵੀ ਹੈ ਕਿ ਕੀ ਕੇਵਲ ਜਬਰੀ ਮਤਲਬ ਬਹੁਤ ਸਾਰੇ ਸਿਕਿਉਰਿਟੀ ਨੂੰ ਟਾਈਟ ਕਰਕੇ ਬਾਕੀ ਗੱਲਾਂ ਨਾਲ ਹੀ ਹੋ ਸਕਦਾ ਇਹ ਮਾਮਲੇ ਨਿਪਟਾਏ ਜਾ ਸਕਦੇ ਨੇ, ਜਾਂ ਇਹਨਾਂ ਨੂੰ ਵਿਆਪਕ ਤੌਰ ਦੇ ਉੱਤੇ ਇੱਕ ਮਾਹੌਲ ਦੇ ਵਿੱਚ ਇੱਕ ਮਾਹੌਲ ਸਿਰਜਣ ਦੇ ਵਾਸਤੇ ਸਾਰਿਆਂ ਦੀ ਸਹਿਮਤੀ, ਨਾਗਰਿਕਾਂ ਦੀ, ਲੋਕਾਂ ਦੀ, ਡਿਫਰੈਂਟ ਧਿਰਾਂ ਦੀ ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਦੀ ਨਾਲ ਇੱਕ ਗੱਲ ਹੋਰ ਜੁੜੀ ਹੈ ਕਿ ਕੁਝ ਡਾਕਟਰਾਂ ਦਾ ਨੂੰ ਟਰੇਸ ਕੀਤਾ ਗਿਆ ਹੈ, ਬਿਲਕੁਲ ਇਹ ਪੈਰਲਲ ਚੀਜ਼ਾਂ ਨਾਲ ਦੀ ਨਾਲ ਚੱਲੀਆਂ ਨੇ ਕਿ ਉਹ ਡਾਕਟਰ ਦੇ ਵੱਡੇ ਪੱਧਰ ਦੇ ਉੱਤੇ ਬਰੂਦ, ਵਿਸਫੋਟ ਤੇ ਬਾਕੀ ਚੀਜ਼ਾਂ ਮਿਲੀਆਂ ਨੇ। ਕਹਿੰਦੇ ਨੇ ਕਸ਼ਮੀਰ ਦੇ ਕਿਸੇ ਡਾਕਟਰ ਦੇ ਇੱਥੇ ਫਰੀਦਾਬਾਦ ਦੇ ਵਿੱਚ ਕਿਸੇ ਘਰ ਦੇ ਵਿੱਚੋਂ ਮਿਲੀਆਂ ਨੇ ਤੇ ਹੋਰ ਕੋਈ ਡਾਕਟਰ ਅਲੱਗ-ਅਲੱਗ ਜਗ੍ਹਾ ਤੋਂ ਵੀ ਗ੍ਰਿਫਤਾਰ ਕੀਤੇ ਨੇ। ਕੀ ਡਾਕਟਰ ਲੈਵਲ ਦੇ ਬੰਦੇ, ਮਾਈਂਡਸੈਟ ਦੇ ਉਸ ਲੈਵਲ ਦੇ ਬੰਦੇ, ਇੰਟੈਲੈਕਚੁਅਲ ਲੈਵਲ ਦੇ ਬੰਦੇ, ਇਹਦਾ ਮਤਲਬ ਇਸ ਪ੍ਰਕਿਰਿਆ ਦੇ ਵਿੱਚ ਜਿਹੜੀਆਂ ਹੋ ਰਹੀਆਂ ਹੁੰਦੀਆਂ ਗਤੀਵਿਧੀਆਂ ਨੇ ਉਹ ਚ ਇਨਵੋਲਵ ਨੇ ਜਾਂ ਇਨਵੋਲਵ ਨੇ, ਤਾਂ ਇਹ ਮਾਮਲੇ ਬਹੁਤ ਸਾਰੇ ਇਸ ਲੈਵਲ ਦੇ ਨੇ। ਜਦੋਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਡਾਟਾ ਡਿਕਲੇਅਰ ਕੀਤਾ ਸੀ ਉੱਥੋਂ ਦੀ ਫੋਰਸ ਨੇ, ਜਿਹੜੇ ਕਹਿੰਦੇ ਸੀ ਇਹ ਚਿੰਤਾਜਨਕ ਹੈ, ਪਹਿਲਾਂ ਸਧਾਰਨ ਬੰਦੇ ਆਉਂਦੇ ਸੀ, ਜਿਹਦੇ ਚ ਫਿਰ ਕੋਈ ਪੀ ਐਚ ਡੀ ਕੀਤਾ, ਕੋਈ ਵੱਖ-ਵੱਖ ਸੂਬਿਆਂ ਦੇ ਬਹੁਤ ਜਿਹੜੇ ਲੋਕਾਂ ਦੀ ਕੋਈ ਰੁਜ਼ਗਾਰ ਜਾਂ ਬਾਕੀ ਪ੍ਰੋਬਲਮ ਨਹੀਂ ਹੈ, ਜਦੋਂ ਉਹ ਇਨਵੋਲਵ ਹੋਏ, ਇਹਦਾ ਮਤਲਬ ਕੀ ਮਾਮਲੇ ਇਹ ਪੋਲੀਟੀਕਲ ਐਂਗਲ ਤੋਂ ਵੀ ਦੇਖੇ ਜਾਣੇ ਚਾਹੀਦੇ ਨੇ ਜਾਂ ਮਾਮਲੇ ਕੇਵਲ ਟੈਰਰਿਸਟ ਐਂਗਲ ਹੈ ਜਾਂ ਕੋਈ ਨਿੱਜੀ ਗੱਲਾਂ ਨੇ ਜਾਂ ਕੇਵਲ ਬਹਿਕਾਵੇ ਦੇ ਸਵਾਲ ਨੇ? ਇਹ ਕਾਫੀ ਗੰਭੀਰ ਸਵਾਲ ਨੇ ਜਿਹੜੇ ਅਜੇ, ਕਿਉਂਕਿ ਉਹ ਜਿਹੜੇ ਮਰਨ ਵਾਲੇ ਨੇ ਤੇ ਜਿਹੜੇ ਜ਼ਖਮੀ ਨੇ, ਮਰਨ ਵਾਲਿਆਂ ਨੂੰ ਸ਼ਰਧਾਂਜਲੀ ਤੇ ਜ਼ਖਮੀ ਜਿਹੜੇ ਨੇ ਉਹ ਸਿਹਤਯਾਬ ਹੋਣ, ਅਜੇ ਤਾਂ ਇਹੀ ਕੀਤੀ ਜਾ ਸਕਦੀ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹਦੀ ਪੂਰੀ ਜਾਂਚ ਹੋਣ ਤੋਂ ਬਾਅਦ ਹੀ ਕੋਈ ਨੈਰੇਟਿਵ ਜਿਹੜਾ ਬਣਦਾ ਤੇ ਬਣਾਇਆ ਬਣਨਾ ਚਾਹੀਦਾ ਕਿ ਕਈ ਵਾਰੀ ਅਧੂਰੀ ਗੱਲ ਤੋਂ ਕੋਈ ਨੈਰੇਟਿਵ ਸਿਰਜ ਦਿੱਤਾ ਜਾਂਦਾ ਤਾਂ ਉਹ ਬਹੁਤ ਜ਼ਿਆਦਾ ਹੋਰ ਵੀ ਨੁਕਸਾਨ ਵੀ ਪੈਦਾ ਕਰਦਾ ਉਸ ਲੈਵਲ ਦੇ। ਸੁਪਰੀਮ ਕੋਰਟ ਦੇ ਵਿੱਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦਾ ਪਟੀਸ਼ਨ ਦਾਇਰ ਕੀਤੀ ਗਈ ਸੀ। ਉਹ ਪਟੀਸ਼ਨ ਇਸ ਕਰਕੇ ਦਾਇਰ ਕੀਤੀ ਗਈ ਸੀ ਕਿ ਬਿਨਾਂ ਕਿਸੇ ਬਹੁਤ ਠੋਸ ਮੁਕੱਦਮਿਆਂ ਦੇ, ਬਿਨਾਂ ਕਿਸੇ ਗੱਲ ਤੋਂ, ਬੈਕਗ੍ਰਾਉਂਡ ਕੋਈ ਇਸ ਲੈਵਲ ਦੀ ਨਹੀਂ ਸੀ ਕਿ ਇੰਨੇ ਮੁਕੱਦਮੇ ਹੁੰਦੇ, ਐਨ ਐਸ ਏ ਬਾਰ-ਬਾਰ ਲਾਇਆ ਜਾ ਰਿਹਾ, ਫਿਰ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਚੁਣੇ ਹੋਏ ਨੁਮਾਇੰਦੇ ਨੂੰ ਆਪਣੀ ਜਿਹੜਾ ਕੰਮਕਾਜ ਹੈ, ਭਾਵੇਂ ਉਹ ਆਪਣੇ ਹਲਕੇ ਪ੍ਰਤੀ ਹੈ, ਬੇਸ਼ੱਕ ਉਹ ਓਵਰਆਲ ਪਾਰਲੀਮੈਂਟ ਦੇ ਵਿੱਚ ਉਹਦੇ ਰੋਲ ਦਾ ਸਵਾਲ ਹੈ, ਉਹ ਨਾ ਕਰਨ ਦੇਣਾ ਇਹ ਡੈਮੋਕ੍ਰੇਸੀ ਦੇ ਵੀ ਖਿਲਾਫ ਹੈ ਤੇ ਸੰਵਿਧਾਨਕ ਤੌਰ ਦੇ ਉੱਤੇ ਵੀ ਇਹ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ। ਉਹ ਇਹ ਪਟੀਸ਼ਨ ਪਰ ਸੁਪਰੀਮ ਕੋਰਟ ਨੇ ਇਹ ਕਹਿ ਕੇ ਸੁਣਨ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਹਾਈ ਕੋਰਟ ਦੇ ਵਿੱਚ ਜਾਓ। ਹੁਣ ਉਹ ਹਾਈ ਕੋਰਟ ਦੇ ਵਿੱਚ ਜਾਣਗੇ ਵਕੀਲ, ਪਰ ਨਾਲ ਦੀ ਨਾਲ ਸੁਪਰੀਮ ਕੋਰਟ ਨੇ ਇੱਕ ਡੈਡਲਾਈਨ ਜ਼ਰੂਰ ਤੈਅ ਕਰ ਦਿੱਤੀ ਗਈ ਹੈ ਕਿ ਛੇ ਹਫ਼ਤਿਆਂ ਦੇ ਵਿੱਚ ਵਿੱਚ, ਆਲਮੋਸਟ ਡੇਢ ਮਹੀਨੇ ਦੇ ਅੰਦਰ ਅੰਦਰ ਇਸ ਕੇਸ ਦਾ ਫੈਸਲਾ ਕਰਨਾ ਹੈ। ਇਹ ਗੱਲ ਮਤਲਬ ਇੱਕ ਚੰਗੀ ਗੱਲ ਕਹੀ ਜਾ ਸਕਦੀ ਹੈ ਕਿ ਨਹੀਂ ਤਾਂ ਅਦਾਲਤਾਂ 'ਚ ਪੈਂਡਿੰਗ ਕੇਸ ਬਹੁਤ ਵੱਡੇ ਪੱਧਰ ਤੇ ਚੱਲਦੇ ਰਹਿੰਦੇ ਨੇ। ਜੇਕਰ ਇੱਕ ਗਿਵਨ ਸਿਚੁਏਸ਼ਨ ਦੇ ਵਿੱਚ ਇੱਕ ਸਮਾਂਬੱਧ ਤਰੀਕੇ ਦੇ ਨਾਲ ਕੋਈ ਫੈਸਲਾ ਹੋ ਜੇ, ਤਾਂ ਹੁਣ ਇਹ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਜਾਏਗੀ, ਇਹਦੇ ਦੌਰਾਨ ਜਿਹੜੀ ਬਹਿਸ ਹੋਏਗੀ, ਜਿਹੜੀ ਚਰਚਾ ਹੋਏਗੀ, ਤਾਂ ਕੀ ਰਾਹਤ ਮਿਲ ਜੇਗੀ ਅੰਮ੍ਰਿਤਪਾਲ ਨੂੰ, ਐਨ ਐਸ ਏ ਟੁੱਟ ਕੇ ਆਪਣੇ ਹਲਕੇ ਦੇ ਵਿੱਚ ਆ ਕੇ ਕੰਮ ਕਰਨ ਦਾ ਮੌਕਾ ਮਿਲੇਗਾ, ਜਾਂ ਫਿਰ ਐਨ ਐਸ ਏ ਬਹਾਲ ਰਹੂਗੀ, ਬਰਕਰਾਰ ਰਹੂਗੀ, ਤੇ ਜਾਂ ਫਿਰ ਜਿਹੜੇ ਬਾਕੀ ਦੇ ਕੇਸ ਉਦੋਂ ਬਾਅਦ ਵੀ ਪਏ ਹੋਏ ਨੇ, ਜੇ ਐਨ ਐਸ ਏ ਨਹੀਂ ਰਹਿੰਦੀ ਤਾਂ ਉਹਦੇ ਵਿੱਚ ਵੀ ਅੰਦਰ ਚਲਾ ਜਾਏਗਾ, ਅਰੈਸਟ ਹੋ ਜਾਏਗਾ। ਇਹ ਬਹੁਤ ਸਾਰੇ ਅਜੇ ਖਿਲਾਰਾ ਪਿਆ ਹੋਇਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਇਹਦੇ ਤੇ ਦੇਖਿਆ ਜਾਣਾ ਚਾਹੀਦਾ। ਔਰ ਇੱਕ ਗੱਲ ਇਹਦੇ 'ਚ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਸਾਢੇ ਤਿੰਨ ਸੌ ਸਾਲ, ਉਹ ਸ਼ਤਾਬਦੀ ਨੂੰ ਲੈ ਕੇ ਕਿਤੇ ਨਾ ਕਿਤੇ ਟਕਰਾਅ, ਤੰਜਾਂ ਵੱਖ-ਵੱਖ ਥਾਵਾਂ ਤੇ ਲਗਾਤਾਰ ਵਾਪਰ ਰਹੀਆਂ। ਪੰਜਾਬ ਸਰਕਾਰ ਨੇ ਆਪਣੇ ਲੈਵਲ ਤੇ ਸਾਰੇ ਪ੍ਰੋਗਰਾਮ ਉਲੀਕੇ ਹੋਏ ਨੇ। ਵੱਖ-ਵੱਖ ਥਾਵਾਂ ਤੋਂ ਕਹਿੰਦੇ ਨੇ ਯਾਤਰਾਵਾਂ ਹੋਣਗੀਆਂ, ਵੱਖ-ਵੱਖ ਥਾਵਾਂ ਤੇ ਬਾਕੀ ਦੀਆਂ ਚੀਜ਼ਾਂ ਚੱਲਣਗੀਆਂ, ਔਰ ਉਹ ਸਾਰੀਆਂ ਯਾਤਰਾਵਾਂ ਦੇ ਨਾਲ ਦੀ ਨਾਲ ਉਹ ਧਾਰਮਿਕ ਮੁਖੀਆਂ ਨੂੰ ਵੀ ਵੱਖ-ਵੱਖ ਨੂੰ ਸੰਬੋਧਨ ਕਰਨਾ ਚਾਹੁੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਇਹ ਖਬਰਾਂ ਵੀ ਸਾਹਮਣੇ ਆਈਆਂ ਸੀ ਕਿ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿਖੇ ਗੁਰਦੁਆਰਾ ਸੀਸਗੰਜ ਦੇ ਵਿੱਚ ਪਰਮਿਸ਼ਨ ਮੰਗੀ ਸੀ ਕਿ ਕੀਰਤਨ ਦਰਬਾਰ ਕਰਾਉਣ ਦੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਹਿ ਕੇ ਡਿਨਾਈ ਕਰਤਾ ਕਿ ਨਹੀਂ, ਇੱਥੇ ਅਸੀਂ ਖੁਦ ਕਰਵਾਵਾਂਗੇ ਕੀਰਤਨ ਦਰਬਾਰ, ਤੁਸੀਂ ਸਰਕਾਰੀ ਤੌਰ ਦੇ ਉੱਤੇ ਕਿਤੇ ਹੋਰ। ਫਿਰ ਉਹਨਾਂ ਨੇ ਕਿਸੇ ਨਿਹੰਗ ਛਾਉਣੀ ਦੇ ਵਿੱਚ ਸ਼ਾਇਦ ਤਾਲਮੇਲ ਕੀਤਾ ਇਸ ਲੈਵਲ ਦੇ ਉੱਤੇ। ਦੂਜੀ ਗੱਲ, ਪੰਜਾਬ ਸਰਕਾਰ ਉੱਥੇ ਵਿਧਾਨ ਸਭਾ ਦਾ ਚੌਵੀ ਤਰੀਕ ਨੂੰ ਇੱਕ ਦਿਨ ਦਾ ਸੈਸ਼ਨ ਵੀ ਕਰ ਰਹੀ ਹੈ ਔਰ ਉੱਥੇ ਕਿਹਾ ਜਾ ਰਿਹਾ ਹੈ, ਇੱਕ ਸਪੀਕਰ ਸਾਹਿਬ ਦੀ ਚਿੱਠੀ ਜਿਹੜੀ ਐਮ ਐਲ ਏ ਨੂੰ ਗਈ ਹੈ ਉਹ ਵੀ ਹੈ ਕਿ ਬਹੁਤ ਸਰਧਾ ਤੇ ਸਨਮਾਨ ਦੇ ਨਾਲ ਤੁਸੀਂ ਤਿੰਨ ਸੌ ਤੋਂ ਪੰਜ ਸੌ ਵਰਡਾਂ ਦੇ ਵਿੱਚ ਲਿਖ ਕੇ ਭੇਜੋ, ਉਹਨੂੰ ਰਿਕਾਰਡ ਦਾ ਪਾਰਟ ਮੰਨਿਆ ਜਾਊਗਾ। ਹਾਲਾਂਕਿ ਬੋਲਣ ਦਾ ਮੌਕਾ ਕੁਝ ਨੂੰ ਮਿਲੇਗਾ, ਪਰ ਇਹਨੂੰ ਆਟੋਮੈਟਿਕਲੀ ਇਤਿਹਾਸ ਦਾ ਹਿੱਸਾ ਬਣਾ ਕੇ ਸਾਰੇ ਐਮ ਐਲ ਏ ਜਿਹੜੇ ਭੇਜਣਗੇ ਉਹਨਾਂ ਨੂੰ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚ ਦਰਜ ਕਰ ਦਿੱਤਾ ਜਾਏਗਾ, ਤਾਂ ਕਿ ਤੁਹਾਡਾ ਇਹ ਨਾਮ ਰਹੇ ਕਿ ਉਦੋਂ ਤੁਸੀਂ ਬੋਲੇ ਸੀ, ਕੀ ਬੋਲੇ ਸੀ, ਕਿਵੇਂ ਸੀ। ਬਾਰ-ਬਾਰ ਇਹ ਕਿਹਾ ਗਿਆ ਕਿ ਤੁਸੀਂ ਬਹੁਤ ਜ਼ਿਆਦਾ ਇਹੋ ਜਿਹਾ ਲਿਖਣਾ ਜਿਹੜੀਆਂ ਸਰਧਾ ਜਿਹਦੇ ਚੋਂ ਝਲਕਦੀ ਹੋਵੇ, ਜਿਹਦੇ ਚੋਂ ਗੁਰੂ ਸਾਹਿਬ ਪ੍ਰਤੀ ਸਨਮਾਨ ਝਲਕਦਾ ਹੋਵੇ। ਮੇਰਾ ਖਿਆਲ ਹੈ ਬਹੁਤ ਜ਼ਿਆਦਾ ਜ਼ੋਰ ਦੇਣ ਦੀ ਉਸ ਲੈਵਲ ਤੇ ਤਾਂ ਉਨੀ ਲੋੜ ਨਹੀਂ ਹੁੰਦੀ। ਜਦੋਂ ਕੋਈ ਲਿਖੂਗਾ ਤਾਂ ਉਹ ਸਾਰਾ ਕੁਝ ਹੀ ਹੈ, ਕੇਵਲ ਸਰਧਾ ਦਾ ਕੁਐਸਚਨ ਨਹੀਂ ਹੈ, ਉਹ ਫਿਲਾਸਫੀ ਦਾ ਕੁਐਸਚਨ ਵੀ ਹੈ। ਗੁਰੂ ਸਾਹਿਬ ਨੇ ਕਿਸ ਕੰਮ ਦੇ ਲਈ ਐਡਾ ਵੱਡਾ ਬਲੀਦਾਨ ਦਿੱਤਾ, ਉਹਨਾਂ ਦੇ ਸਿੱਖਾਂ ਨੇ, ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਨੇ ਵੀ ਉਸ ਲੈਵਲ ਤੇ ਬਲੀਦਾਨ ਦਿੱਤਾ। ਉਹ ਅਪਰੋਚ ਕੀ ਹੈ, ਜ਼ੁਲਮ ਦੇ ਖਿਲਾਫ ਖੜਨ ਦੀ ਸਪਿਰਿਟ ਕੀ ਹੈ, ਔਰ ਅੱਜ ਉਹ ਸਪਿਰਿਟ ਸਾਨੂੰ ਕਹਿੰਦੀ ਕੀ ਹੈ ਕਿ ਉਹ ਐਮ ਐਲ ਏ ਸਾਹਿਬ ਸਾਰੇ ਉਧਰ ਕੋਈ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਤੁਰੂਗਾ ਜਾਂ ਹੁਣ ਤੱਕ ਤੁਰ ਰਿਹਾ, ਇਹ ਅੰਦਰ ਝਾਤੀ ਮਾਰਨ ਦਾ ਵੀ ਸਵਾਲ ਹੈ ਨਾਲ ਦੀ ਨਾਲ। ਔਰ ਸਾਰੀ ਜਿਹੜੀ ਲੀਡਰਸ਼ਿਪ ਹੈ, ਜਿਨ੍ਹਾਂ ਕੋਲ ਅਗਵਾਈ ਹੈ, ਉਹਨਾਂ ਨੂੰ ਬਾਕੀ ਤਾਂ ਸਾਰੀ ਸੰਗਤ ਵੀ ਇੱਧਰ ਸੋਚੇਗੀ, ਉੱਧਰ ਸੋਚਦੀ ਹੋਈ ਗੁਰੂ ਸਾਹਿਬ ਦੇ ਜਿਹੜੇ ਡਾਇਰੈਕਸ਼ਨ ਹੈ, ਦਿਸ਼ਾ ਹੈ, ਜਾਂ ਉਹਨਾਂ ਦੀ ਜੋ ਸੋਚ ਹੈ, ਜਾਂ ਉਹਨਾਂ ਦੇ ਜਿਹੜੇ ਸਿਧਾਂਤ ਨੇ, ਫਿਲਾਸਫੀ ਹੈ, ਉਹਨੂੰ ਫੋਲੋ ਕਰਨ ਦੀ ਟਰਾਈ ਕਰੇ। ਪਰ ਜਿਹੜੀ ਲੀਡਰਸ਼ਿਪ ਹੈ ਕੀ ਉਹ ਅੰਦਰ ਝਾਤੀ ਮਾਰੇਗੀ ਕਿ ਉਸੇ ਪੱਧਰ ਦੇ ਉੱਤੇ ਪੰਜਾਬ ਦੇ ਹਿੱਤ ਦੇ ਵਿੱਚ, ਇਨਸਾਨੀਅਤ ਦੇ ਹਿੱਤ ਦੇ ਵਿੱਚ ਓਵਰਆਲ ਕੋਈ ਆਪਣੀ ਭੂਮਿਕਾ ਨਿਭਾ ਸਕਣਗੇ, ਉੱਥੇ ਕੋਈ ਦ੍ਰਿੜਾਉਣਗੇ ਇਹ ਮਾਮਲਾ, ਜਾਂ ਕੇਵਲ ਸਰਧਾ ਸੁਮਨ ਭੇਟ ਕਰਕੇ ਕਹੋਗੇ ਵੀ ਚਲੋ ਚਲੋ ਜੀ ਠੀਕ ਹੈ ਇਸੇ ਲੈਵਲ ਦਾ ਕੰਮ। ਪਰ ਨਾਲ ਦੀ ਨਾਲ ਜਿਹੜੀ ਇਹ ਤਾਜ਼ਾ ਗੱਲ ਹੈ ਕਿ ਪੰਜਾਬ ਸਰਕਾਰ ਨੇ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮਿਨਿਸਟਰ, ਜਿਹੜੇ ਪਹਿਲਾਂ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਕਰਾਇਆ ਸੀ, ਜਿਨ੍ਹਾਂ ਦੀ ਅਗਵਾਈ ਵਾਲੇ ਭਾਸ਼ਾ ਵਿਭਾਗ ਨੇ, ਉੱਥੇ ਮਰਿਆਦਾ ਦੇ ਮਾਮਲੇ ਦੇ ਵਿੱਚ ਕਈ ਸਵਾਲ ਉੱਠ ਗਏ ਸੀ। ਉਹਨਾਂ ਸਵਾਲਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਭਾਈ ਉਹ ਇੱਕ ਗਾਇਕ ਨੇ ਵੀਰ ਸਿੰਘ ਤੇ ਇੱਕ ਉੱਥੇ ਨਾਚ ਡਾਂਸ ਹੋਇਆ, ਬਾਕੀ ਹੋਇਆ, ਇਹ ਕਿਉਂ ਹੋਇਆ, ਜਿਨ੍ਹਾਂ ਨੂੰ ਜਥੇਦਾਰ ਅਕਾਲ ਤਖਤ ਨੇ ਸੰਮਣ ਕੀਤਾ ਸੀਗਾ। ਤੇ ਹਰਜੋਤ ਸਿੰਘ ਬੈਂਸ ਉਹ ਜਿਹੜੀ ਤਨਖਾਹ ਲਵਾ ਕੇ ਉਹ ਪੂਰੀ ਕਰਕੇ ਵੀ ਆਏ ਨੇ। ਤੇ ਇਸੇ ਢੰਗ ਦੇ ਨਾਲ ਹਰਜੋਤ ਸਿੰਘ ਬੈਂਸ ਤੋਂ ਇਲਾਵਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਜਫਰ, ਉਹਨਾਂ ਨੂੰ ਵੀ ਬੁਲਾਇਆ ਸੀ। ਹਜੇ ਪੰਜ ਸਿੰਘ ਸਾਹਿਬਾਨ ਨੇ ਸੱਦ ਕੇ ਉਦੋਂ ਬਾਅਦ ਦੇਖਣਾ, ਉਹਨਾਂ ਦੇ ਉਹਨਾਂ ਤੋਂ ਜਵਾਬ ਤਾਂ ਲੈ ਲਿਆ ਸੀ, ਉਹਨਾਂ ਨਾਲ ਗੱਲਬਾਤ ਵੀ ਹੋ ਗਈ ਸੀ, ਉਹਨਾਂ ਤੇ ਕਾਰਵਾਈ ਹੋਣੀ ਹੈ ਨਹੀਂ ਹੋਣੀ ਹੈ ਜੋ ਵੀ ਹੈ, ਇਹ ਅਜੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਜਾਣੀ ਕਹਿੰਦੇ। ਪਰ ਹੁਣ ਸਿੰਘ ਸਾਹਿਬਾਨ ਨੂੰ ਖੁਦ ਹਰਜੋਤ ਬੈਂਸ ਹੋਣੀ ਜਾ ਕੇ ਇੱਕ ਇਨਵੀਟੇਸ਼ਨ ਦੇ ਕੇ ਇੱਕ ਸੱਦਾ ਪੱਤਰ ਦੇਣ ਗਏ ਸੀ। ਸੱਦਾ ਪੱਤਰ ਇਹ ਦਿੱਤਾ ਸੀ ਕਿ ਪੰਜਾਬ ਸਰਕਾਰ ਸਰਬ ਧਰਮ ਇੱਕ ਮੀਟਿੰਗ ਕਰਾ ਰਹੀ ਹੈ ਇਸ ਸਾਰੇ ਮਾਮਲੇ ਦੇ ਉੱਤੇ, ਤੁਸੀਂ ਆਓ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੋ, ਕਿਉਂਕਿ ਸਿੱਖ ਧਰਮ ਦੇ ਮਾਮਲੇ 'ਚ ਜਥੇਦਾਰ ਦਾ ਜੋ ਰੁਤਬਾ ਹੈ ਉਸ ਮਾਹੌਲ ਦੇ। ਔਰ ਜਥੇਦਾਰ ਗੜਗੱਜ ਨੇ ਇੱਕ ਤਾਂ ਇਹ ਕਿਹਾ ਉਹਨਾਂ ਨੂੰ, ਕਹਿੰਦੇ ਨੇ ਕਹਿੰਦੇ ਜਿਹੜਾ ਸੱਦਾ ਪੱਤਰ ਗਿਆ ਉਹ ਅੰਗਰੇਜ਼ੀ 'ਚ ਗਿਆ, ਕਿ ਸੱਦਾ ਪੱਤਰ ਪੰਜਾਬੀ 'ਚ ਕਿਉਂ ਨਹੀਂ ਆ ਔਰ ਪੰਜਾਬੀ 'ਚ ਆਉਣੇ ਚਾਹੀਦੇ ਨੇ ਸੱਦਾ ਪੱਤਰ। ਹੋ ਸਕਦਾ ਅੰਗਰੇਜ਼ੀ ਦੇ ਸੱਦਾ ਪੱਤਰ ਵੀ ਛਪਾ ਲੈਂਦੇ ਕਿਸੇ ਹੋਰ ਧਰਮਾਂ ਦੇ ਜਿਹੜੇ ਬਾਹਰ ਲੋਕਾਂ ਨੂੰ, ਪਰ ਇੱਥੇ ਜੇਕਰ ਉਹ ਪੰਜਾਬੀ 'ਚ ਨਹੀਂ ਲੈ ਕੇ ਗਏ, ਇਹ ਜਥੇਦਾਰ ਸਾਹਿਬ ਨੇ ਸਵਾਲ ਉਠਾਇਆ। ਖੈਰ ਇਹ ਤੋਂ ਬਿਨਾਂ ਉਹ ਜ਼ਿਆਦਾ ਇੰਪੋਰਟੈਂਟ ਗੱਲ ਹੈ ਜਿਹੜੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਹ ਫਿਰ ਦੁਬਾਰਾ ਕਿਹਾ, ਪਹਿਲਾਂ ਐਸਜੀਪੀਸੀ ਕਹਿੰਦੀ ਰਹੀ ਹੈ ਤੇ ਬਾਕੀ ਵੀ ਲੋਕ ਕਹਿੰਦੇ ਰਹੇ ਨੇ ਕਿ ਸਰਕਾਰਾਂ ਨੂੰ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਪ੍ਰਬੰਧ ਨਹੀਂ ਕਰਨੇ ਚਾਹੀਦੇ, ਇਹ ਧਾਰਮਿਕ ਖੇਤਰ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ, ਐਸਜੀਪੀਸੀ ਦੇ ਅਗਵਾਈ 'ਚ ਹੀ ਹੋਣਾ ਚਾਹੀਦੇ ਨੇ, ਸਰਕਾਰਾਂ ਸਹਿਯੋਗੀ ਭੂਮਿਕਾ 'ਚ ਹੋ ਸਕਦੀਆਂ। ਤਾਂ ਇਹ ਸਾਰੇ ਗੱਲ ਦੇ ਵਿੱਚੋਂ ਕੀ ਇਹ ਨਹੀਂ ਨਿਕਲਦਾ ਫਿਰ ਜਦ ਜਥੇਦਾਰ ਸਾਹਿਬ ਦਾ ਇਹ ਸਟੈਂਡ ਹੈ ਤਾਂ ਉਹ ਜਿਹੜੀ ਸਰਕਾਰ ਵੱਲੋਂ ਬੁਲਾਈ ਗਈ ਸਰਬ ਧਰਮ ਕੋਈ ਮੀਟਿੰਗ ਹੈ, ਕੋਈ ਸੈਮੀਨਾਰ ਹੈ, ਕੋਈ ਗੋਸ਼ਟੀ ਹੈ ਜਾਂ ਸੰਵਾਦ ਹੈ ਜਿਹੜਾ ਰਚਾਇਆ ਜਾਣਾ ਹੈ, ਉਹਦੇ 'ਚ ਸ਼ਾਮਲ ਹੋਣ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹ ਇਸ ਲਈ ਸ਼ਾਮਲ, ਜੇਕਰ ਸ਼ਾਮਲ ਹੋਣਾ ਹੁੰਦਾ ਤਾਂ ਇਹ ਜਿਹੜੇ ਸਵਾਲ ਨੇ ਘੱਟੋ ਘੱਟ ਉਦੋਂ ਬਾਅਦ ਤੁਰੰਤ ਬਾਅਦ ਜਥੇਦਾਰ ਸਾਹਿਬ ਸ਼ਾਇਦ ਇਹ ਨਾ ਉਠਾਉਂਦੇ, ਔਰ ਇਹ ਇਸੇ ਕਰਕੇ ਉਠਾਏ ਗਏ ਨੇ ਕਿ ਇਹ ਸਾਰਾ ਮਾਮਲਾ ਚੱਲ। ਤੇ ਅਗਲਾ ਸਵਾਲ, ਸਸਪੈਂਡਡ ਡੀਆਈਜੀ ਹਰਚਰਨ ਭੁੱਲਰ, ਉਹਨਾਂ ਦੇ ਮਾਮਲੇ ਦਾ ਕਹਿੰਦੇ ਸੀ ਰਿਕਾਰਡ, ਅਫੀਸ਼ੀਅਲ ਰਿਕਾਰਡ ਸਾਰਾ ਈਡੀ ਨੇ ਲੈ ਲਿਆ ਸੀਬੀਆਈ ਤੋਂ ਤੇ ਵਿਜੀਲੈਂਸ ਤੋਂ ਵੀ, ਜੋ ਵੀ ਉਹਦੇ ਕੋਲ ਹੈਗਾ ਸੀ। ਤੇ ਅੱਜ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਅਦਾਲਤ ਦੇ ਵਿੱਚ ਰਿਮਾਂਡ ਪੂਰਾ ਹੋਣ ਤੋਂ ਬਾਅਦ, ਜਿਹੜਾ ਪੁਲਿਸ ਰਿਮਾਂਡ ਪੂਰਾ ਹੋਣ ਤੋਂ ਬਾਅਦ ਪੇਸ਼ੀ ਹੈ। ਕੀ ਸੀਬੀਆਈ ਹੋਰ ਰਿਮਾਂਡ ਮੰਗੇਗੀ? ਉਹਨਾਂ ਦਾ ਹੋਰ ਰਿਮਾਂਡ ਫਿਰ ਦਿੱਤਾ ਜਾ ਸਕਦਾ, ਜਾਂ ਸੀਬੀਆਈ ਕਹੇਗੀ ਕਿ ਗੱਲਬਾਤ ਹੋ ਗਈ ਹੈ, ਜੁਡੀਸ਼ੀਅਲ ਰਿਮਾਂਡ 'ਚ ਹੀ ਉਹਨਾਂ ਨੂੰ ਭੇਜਿਆ ਜਾਏ? ਤੇ ਜਿਹੜੀਆਂ ਦੋਨੋਂ ਦੋ ਏਜੰਸੀਆਂ ਆਪਸ ਦੇ ਵਿੱਚ ਟਕਰਾਵੇਂ ਰੂਪ ਦੇ ਵਿੱਚ ਪਿਛਲੇ ਪੇਸ਼ੀ ਤੇ ਖੜੀਆਂ ਹੋਈਆਂ ਸੀ, ਤੇ ਵਿਜੀਲੈਂਸ ਨੇ ਇਹ ਕਿਹਾ ਸੀਗਾ ਕਿ ਮੈਂ ਅਸੀਂ ਜਿਹੜਾ ਸਾਧਨਾਂ ਤੋਂ ਜ਼ਿਆਦਾ ਜਾਇਦਾਦ ਦਾ ਕੇਸ ਹੈ, ਉਹਦੇ ਤੇ ਅੱਧਾ ਘੰਟਾ ਪਹਿਲਾਂ ਸੀਬੀਆਈ ਨਾਲੋਂ ਐਫ ਆਈ ਆਰ ਦਰਜ ਕੀਤੀ ਹੋਈ ਹੈ, ਇਸ ਲਈ ਰਿਮਾਂਡ ਸਾਨੂੰ ਦਿੱਤਾ ਜਾਣਾ ਚਾਹੀਦਾ। ਉਹਦੇ ਤੇ ਅਦਾਲਤ ਨੇ ਵਿਜੀਲੈਂਸ ਨੂੰ ਇੱਕ ਲੈਵਲ ਦੀ ਫਟਕਾਰ ਵੀ ਦਿੱਤੀ ਸੀ ਕਿ ਤੁਸੀਂ ਕੇਵਲ ਅੱਧੇ ਘੰਟੇ 'ਚ ਸਾਰੀ ਤੀਹ ਸਾਲ ਦੀ ਉਹਦੀ ਜੋ ਕਮਾਈ ਹੈ ਜਾਂ ਬਾਕੀ ਦੀਆਂ ਚੀਜ਼ਾਂ ਨੇ ਉਹਦਾ ਪਰਖ ਕਰ ਲਈ ਹੈ। ਉਹ ਤਾਂ ਨਹੀਂ, ਪਰ ਕੀ ਹੁਣ ਜੇ ਸੀਬੀਆਈ ਨਹੀਂ ਰਿਮਾਂਡ ਮੰਗਦੀ ਤਾਂ ਇਹ ਤੋਂ ਬਾਅਦ ਵਿਜੀਲੈਂਸ ਵੀ ਕੋਈ ਪ੍ਰੋਡਕਸ਼ਨ ਵਾਰੰਟ ਦਾ ਜਾਂ ਬਾਕੀ ਦੀਆਂ ਚੀਜ਼ਾਂ ਉਹਨਾਂ ਨੂੰ ਲਿਜਾਣ ਦੀ ਕੋਈ ਗੱਲ ਕਰੇਗੀ, ਜਾਂ ਹੁਣ ਉਹ ਮਾਮਲਾ ਠੱਪ ਹੋ ਗਿਆ ਕਿ ਹੁਣ ਉਹ ਵਿਜੀਲੈਂਸ ਅੱਗੇ ਨਹੀਂ ਵਧੇਗੀ ਇਸ ਸਾਰੇ ਮਾਮਲੇ ਦੇ? ਔਰ ਜਿਹੜਾ ਕਿਰਸਾਨੂ ਸੀ, ਕਿਰਸਾਨੂ ਜਿਹੜਾ ਦਲਾਲ, ਉਹਦੇ ਬਾਰੇ ਇੱਕ ਗੱਲ ਆਈ ਹੈ ਕਿ ਕੱਲ ਜਦੋਂ ਉਹਨੂੰ ਪੇਸ਼ ਕੀਤਾ ਗਿਆ, ਉਹ ਲੰਗੜਾ ਕੇ ਵੀ ਚੱਲਿਆ, ਲੰਗੜਾ ਕੇ ਚੱਲ ਰਿਹਾ ਸੀ, ਤਾਂ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਕੋਈ ਥਰਡ ਡਿਗਰੀ ਟੌਰਚਰ ਜਾਂ ਬਾਕੀ ਦੀਆਂ ਚੀਜ਼ਾਂ ਨੇ, ਤਾਂ ਅਦਾਲਤ ਨੇ ਇਹ ਫੈਸਲਾ ਕਿਹਾ ਸੀਗਾ ਕਿ ਇਹਦਾ ਜਿਹੜਾ ਮੈਡੀਕਲ ਕਰਾਇਆ ਜਾਣਾ ਚਾਹੀਦਾ, ਮੁਆਇਨਾ ਕਰਾਇਆ ਜਾਣਾ ਚਾਹੀਦਾ। ਔਰ ਉਹ ਵੀ ਕਹਿੰਦੇ ਕਰਾ ਲਿਆ ਤੇ ਪਹਿਲਾਂ ਵੀ ਕਹਿੰਦੇ ਕਰਾ ਕੇ ਲੈ ਕੇ ਗਏ ਸੀ, ਤੇ ਉਸ ਮੈਡੀਕਲ ਦੇ ਵਿੱਚ ਕੋਈ ਇਹੋ ਜਿਹੀ ਚੋਟ, ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਤਾਂ ਇਹ ਇੱਕ ਬਾਹਰ ਪ੍ਰਭਾਵ ਜਾ ਰਿਹਾ ਕਿ ਸ਼ਾਇਦ ਇੱਕ ਟ੍ਰਿਕ ਦੇ ਵਜੋਂ, ਇੱਕ ਡਰਾਮੈਟਿਕ ਚੀਜ਼ ਦੇ ਵਜੋਂ ਹੀ ਕਿਹਾ ਗਿਆ ਜੇ ਇਹੋ ਜਿਹਾ ਕੁਝ ਨਹੀਂ ਹੋਇਆ ਤਾਂ। ਤੇ ਇਸ ਲਈ ਇਹ ਸਵਾਲ ਹੁਣ ਕਿਹਾ ਜਾ ਰਿਹਾ ਕਿ ਈਡੀ ਜ਼ਰੂਰ ਜ਼ਿਆਦਾ ਐਕਟਿਵ ਹੋਈ ਹੈ। ਈਡੀ ਉਦੋਂ ਅਗਲੇ ਸਵਾਲਾਂ ਦੇ ਦਾ ਜਿਹੜਾ ਇੱਕ ਬਿਊਰਾ ਲੈਣਾ ਚਾਹੁੰਦੀ ਹੈ, ਜਿਹੜੀ ਇਸ ਜਾਂਚ ਤੋਂ ਬਾਅਦ ਦੀ ਲੇਟੈਸਟ ਇਨਫੋਰਮੇਸ਼ਨ ਹੈ, ਜਿਹਦੇ ਚ ਕਿਹਾ ਗਿਆ ਕਿ ਦਸ ਆਈਪੀਐਸ ਅਫਸਰ, ਚਾਰ ਆਈਏਐਸ ਅਫਸਰ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਨਾਮ ਜਿਹੜੇ ਆ ਰਹੇ ਨੇ, ਉਹਦੇ ਚ ਈਡੀ ਆਪਣੇ ਲੈਵਲ ਤੇ ਮਨੀ ਲਾਂਡਰਿੰਗ ਦੇ ਇਸ਼ੂ ਦੇ ਉੱਤੇ ਅਗਲੀ ਜਾਂਚ ਸ਼ੁਰੂ ਕਰਨ ਦੀ ਗੱਲ ਕਰਦੀ ਹੈ। ਔਰ ਜੇਕਰ ਉਹ ਕਾਗਜ਼ ਪੱਤਰ ਵੀ ਹੋਰ ਈਡੀ ਲੈ ਕੇ ਜਾਏਗੀ ਤਾਂ ਬਹੁਤ ਸਾਰੇ ਲੋਕਾਂ ਦੀਆਂ ਦਿਲਾਂ ਦੀਆਂ ਧੜਕਣਾਂ ਵਧਣਗੀਆਂ ਇਹਨਾਂ ਸਾਰੇ ਸੱਜਣਾਂ ਦੀਆਂ। ਔਰ ਕਿਹਾ ਜਾ ਰਿਹਾ ਕਿ ਇਹਨਾਂ ਚੋਂ ਬਹੁਤ ਸਾਰੇ ਕੇਂਦਰ ਸਰਕਾਰ ਨਾਲ ਕਿਸੇ ਨਾ ਕਿਸੇ ਬੀਜੇਪੀ ਦੀ ਲੀਡਰਸ਼ਿਪ ਦੇ ਰਾਹੀਂ ਅੰਦਰ ਖਾਤੇ ਅਪਰੋਚ ਕਰਨ ਦੇ ਰਾਹ ਵੀ ਪਏ ਹੋਏ ਨੇ ਕਿ ਮਾਮਲਾ ਹੁਣ ਹਰਚਰਨ ਸਿੰਘ ਭੁੱਲਰ ਤੱਕ ਹੀ ਰਹਿ ਜੇ, ਮਾਮਲਾ ਅੱਗੇ ਨਾ ਵਧੇ ਬਾਕੀਆਂ ਤੱਕ। ਪਰ ਮਾਮਲਾ ਜੇ ਅੱਗੇ ਨਹੀਂ ਵਧਦਾ ਤਾਂ ਸੀਬੀਆਈ, ਈਡੀ ਤੇ ਬਾਕੀ ਦੀਆਂ ਏਜੰਸੀਆਂ ਤੇ ਵੀ ਸਵਾਲੀਆ ਨਿਸ਼ਾਨ ਖੜਾ ਕਰੂਗਾ ਫਿਰ ਕਿ ਕੀ ਇਹ ਪੋਲੀਟੀਕਲ ਮੋਟੀਵੇਟਡ ਸੀ ਜਾਂ ਜਿੰਨੇ ਲੋਕ ਆ ਰਹੇ ਨੇ ਬਕਾਇਦਾ ਉਹਨਾਂ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸੱਚਾਈ ਸਾਹਮਣੇ ਆਏਗੀ। ਖੈਰ, ਅੱਜ ਕੀ ਹੁੰਦਾ ਹੈ ਅਦਾਲਤ ਦੇ ਵਿੱਚ ਇਹ ਦੇਖਿਆ ਜਾਏਗਾ ਉਸ ਮਾਮਲੇ ਦੇ ਵਿੱਚ। ਤੇ ਜਿਹੜਾ ਮਾਮਲਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ, ਪਰਾਲੀ ਦੀ ਸੰਭਾਲ ਦੇ ਮਾਮਲੇ ਦੇ ਵਿੱਚ, ਜਿੱਥੇ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ 'ਚ ਪਰਚੇ ਦਰਜ ਹੋ ਰਹੇ ਨੇ, ਜੇਲ੍ਹ ਭੇਜੇ ਗਏ ਕਿਸਾਨ ਔਰ ਵੱਖ-ਵੱਖ ਰੈੱਡ ਐਂਟਰੀਆਂ ਹੋਈਆਂ ਜਾਂ ਸਾਰਾ ਕੁਝ ਹੋ ਰਿਹਾ ਜਿਹੜਾ ਸਾਰਾ ਸਾਹਮਣੇ ਹੈ। ਹਾਲਾਂਕਿ ਇਸ ਗੱਲ ਨੂੰ ਵੀ ਬਾਰ-ਬਾਰ ਲੋਕ ਵਿਚਾਰ ਰਹੇ ਨੇ ਔਰ ਐਨਜੀਟੀ ਦੇ ਵੀ ਕੋਲ ਵੀ ਗਿਆ ਸੀ, ਸੁਪਰੀਮ ਕੋਰਟ 'ਚ ਵੀ ਇਹ ਲੌਜਿਕ ਦਿੱਤਾ ਜਾ ਰਿਹਾ ਕਿ ਪੰਜਾਬ ਦਾ ਧੂੰਆਂ ਦਿੱਲੀ 'ਚ ਕਿੰਨਾ ਜਾਂਦਾ ਹੈ, ਨਹੀਂ ਜਾਂਦਾ, ਇਹ ਕੰਟਰੋਵਰਸੀ ਹੈ। ਤੇ ਬਹੁਤ ਐਕਸਪਰਟ ਇਹ ਕਹਿੰਦੇ ਨੇ ਲਗਾਤਾਰ ਰਿਪੋਰਟਾਂ 'ਚ ਕਿ ਪੰਜਾਬ ਦਾ ਧੂੰਆਂ ਦਿੱਲੀ ਜਾ ਕੇ ਖਰਾਬ ਨਹੀਂ ਕਰਦਾ, ਇਹ ਹੋਰ ਮਾਮਲੇ ਨੇ ਅਸਲ। ਪਰ ਜਿਹੜਾ ਇਸ ਸਾਰੇ ਮਾਮਲੇ ਨੂੰ ਕਿਉਂਟਣ ਦੇ ਵਾਸਤੇ, ਅੱਗ ਨਾ ਲੱਗਣ ਦੇ ਵਾਸਤੇ ਜਾਂ ਸਿੱਧੀ ਬਿਜਾਈ ਦੇ ਵਾਸਤੇ ਜਾਂ ਗੱਠਾਂ ਬਣਾ ਕੇ ਪਰਾਲੀ ਦੀ ਸੰਭਾਲ ਦੇ ਵਾਸਤੇ ਜਿਹੜਾ ਇੱਕ ਟੈਕਨੋਲੋਜੀਕਲ ਰਾਹ ਅਪਣਾਇਆ ਜਾ ਰਿਹਾ ਹੈ ਕਿ ਤਕਨੀਕ ਤੇ ਸਬਸਿਡੀ ਦੇ ਦਿਓ, ਤਾਂ ਲਾਜ਼ਮੀ ਆ ਉਹ ਕਿ ਸਰਕਾਰਾਂ ਉਧਰ ਨੂੰ ਤੁਰਦੀਆਂ ਨੇ, ਕਿਉਂਕਿ ਟੈਕਨੀਕ ਦੇ ਮਾਮਲੇ ਦੇ ਵਿੱਚ ਲੈਣ ਦੇਣ ਜ਼ਿਆਦਾ ਹੋ ਸਕਦਾ, ਹਿੱਸੇਦਾਰੀ ਜ਼ਿਆਦਾ ਹੋ ਸਕਦੀ ਹੈ। ਜਿਸ ਵੀ ਲੈਵਲ ਤੇ ਕੋਈ ਚੀਜ਼ਾਂ ਖਰੀਦੋ ਫਰੋਖਤ ਦੀਆਂ ਹੁੰਦੀਆਂ ਨੇ, ਉਹ ਚੀਜ਼ਾਂ 'ਚ ਜ਼ਿਆਦਾ ਸੰਭਾਵਨਾਵਾਂ ਹੁੰਦੀਆਂ ਨੇ ਸਾਡੇ ਵਰਗੇ ਦੇਸ਼ ਦੇ ਵਿੱਚ ਕਿ ਕਈ ਹਿੱਸੇ ਪੈ ਜਾਣ। ਜਦੋਂ ਹਿੱਸੇ ਪੈਣੇ ਸ਼ੁਰੂ ਹੁੰਦੇ ਨੇ ਤਾਂ ਉਦੋਂ ਬਾਅਦ ਜਿਹੜਾ ਅਲਟੀਮੇਟ ਉਹਦਾ ਏਮ ਹੁੰਦਾ, ਕਈ ਵਾਰ ਉਹ ਰਸਤੇ 'ਚ ਹੀ ਰਹਿ ਜਾਂਦਾ, ਉਹ ਨਿਸ਼ਾਨਾ ਪੂਰਾ ਨਹੀਂ ਹੁੰਦਾ। ਇਹ ਤੋਂ ਪਹਿਲਾਂ ਵੀ ਜਿੰਨੀਆਂ ਮਸ਼ੀਨਾਂ ਤੇ ਸਬਸਿਡੀ ਦੀ ਗੱਲ ਆਈ, ਪਹਿਲਾਂ ਮਾਰਕੀਟ ਦੇ ਵਿੱਚ ਹੀ ਉਹਨਾਂ ਦਾ ਰੇਟ ਵੱਧ ਗਿਆ, ਉਦੋਂ ਬਾਅਦ ਉਹ ਮਸ਼ੀਨਾਂ ਦੀ ਕੁਆਲਿਟੀ ਦੇ ਮਾਮਲੇ ਦੇ ਵਿੱਚ ਵੀ ਗੱਲ ਆਈ, ਫਿਰ ਉਹ ਮਸ਼ੀਨਾਂ ਕਿਤੇ ਅੱਗੇ ਵਿਕ ਜਾਣ ਦੀਆਂ ਜਿਹੜੀਆਂ ਗੱਲਾਂ ਨੇ, ਕਿਸੇ ਨੂੰ ਚਾਹੀਦੀ ਨਹੀਂ ਸੀ ਪਰ ਅੱਗੇ ਵੇਚ ਦਿੱਤੀਆਂ ਗਈਆਂ। ਇਹ ਸਵਾਲ ਉੱਠਦੇ ਰਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਵੀ ਤਾਜ਼ਾ ਸਵਾਲ ਇਹ ਉੱਠਿਆ ਕਿ ਚੀਫ ਐਗਰੀਕਲਚਰ ਅਫਸਰ ਬਠਿੰਡਾ ਨੇ ਕੁਝ ਉੱਨੀ ਦੇ ਕਰੀਬ ਜਿਹੜੇ ਡੀਲਰ ਨੇ ਉਹਨਾਂ ਨੂੰ ਇੱਕ ਸੰਮਣ ਭੇਜਿਆ ਕਿ ਪੰਜਾਬ ਦੀ ਵਿਜੀਲੈਂਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਉਹ ਮਸ਼ੀਨਾਂ ਦਾ ਕੰਮ ਜਾਂ ਜਿਹੜਾ ਪਰਾਲੀ ਦੇ ਮਾਮਲੇ ਦੇ ਵਿੱਚ ਸਾਂਭ ਸੰਭਾਲ ਦਾ ਕੰਮ ਸੀ ਗੱਠਾਂ ਬਣਾਉਣ ਤੋਂ ਲੈ ਕੇ, ਇਹਦੇ 'ਚ ਹੇਰਾਫੇਰੀ ਹੋਈ ਹੈ ਮੁੱਢਲੇ ਤੌਰ ਦੇ ਉੱਤੇ ਲੱਗਦਾ। ਕਿਸੇ ਨੂੰ ਗਿਆਰਾਂ ਤਰੀਕ ਨੂੰ ਅੱਜ, ਕਿਸੇ ਨੂੰ ਬਾਰਾਂ ਤਰੀਕ ਨੂੰ, ਕਿਸੇ ਤੇਰਾਂ ਤਰੀਕ ਨੂੰ, ਐਵੇਂ ਵੱਖ-ਵੱਖ ਨਾਮ ਦੇ ਕੇ ਉਹਨਾਂ ਨੂੰ ਬੁਲਾਇਆ ਗਿਆ। ਹੁਣ ਵਿਜੀਲੈਂਸ ਦੀ ਜਾਂਚ ਦੇ ਵਿੱਚ ਫੈਕਚੁਅਲ ਪੋਜੀਸ਼ਨ ਕੀ ਨਿਕਲਦੀ ਹੈ, ਕੀ ਇਕੱਲੀ ਇਹ ਬਠਿੰਡੇ ਦੇ ਵਿੱਚ ਹੋਈ ਹੈ ਜਾਂ ਫਿਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੋਈ ਹੋਊ, ਇਹ ਅਗਲਾ ਸਵਾਲ ਹੈ। ਪਰ ਕਿਤੇ ਮਾਮਲਾ ਉੱਥੇ ਕੀ ਨਾ ਖੜ ਜੇ ਆ ਕੇ ਕਿ ਜਿਵੇਂ ਲੋਕ ਕਹਿੰਦੇ ਨੇ ਇੱਕ ਹੱਸਦੇ ਹੋਏ ਅਧਿਕਾ ਜਾਂ ਹੇਠਲੇ ਲੋਕ ਜਿਹੜੇ ਇਹ ਕਹਿੰਦੇ ਸੀ ਜਦੋਂ ਪੁੱਛਿਆ ਕਿ ਕਰਪਸ਼ਨ ਦੂਰ ਹੋ ਗਈ, ਵਿਜੀਲੈਂਸ ਜਾਂਚ ਕਰ ਰਹੀ ਹੈ, ਹੁਣ ਤਾਂ ਕਰਪਸ਼ਨ ਤੇ ਅਸਰ ਪਊਗਾ, ਤਾਂ ਉਹ ਬੜੇ ਬੇਬਾਕੀ ਨਾਲ ਕਹਿੰਦੇ ਨੇ ਕਿ ਨਹੀਂ, ਕੋਈ ਫਰਕ ਨਹੀਂ ਪੈਣਾ। ਕਿਉਂ ਨਹੀਂ ਪੈਣਾ?
ਕਿਉਂਕਿ ਪਹਿਲਾਂ ਚਾਰ ਹਿੱਸੇ ਪਾਉਂਦੇ ਸੀ ਤੇ ਪੰਜਵਾਂ ਹਿੱਸਾ ਹੋਰ ਹੋ ਜਾਊਗਾ, ਫਰਕ ਇੰਨਾ ਹੀ ਹੈ। ਕੇਵਲ ਜਿਹੜਾ ਪ੍ਰੋਫਿਟ ਹੈ ਕਿਸੇ ਡੀਲਰ ਕੋਲ ਜਾਂ ਬਾਕੀ ਜਗ੍ਹਾ ਜਾ ਕੇ ਉਹਦੇ 'ਚ ਕਮੀ ਆ ਜਾਊਗੀ, ਉਹਦਾ ਹਿੱਸਾ ਕਿਤੇ ਹੋਰ ਚਲਾ ਜਾਏਗਾ। ਕੀ ਲੋਕਾਂ ਦੀ ਇਹ ਬੇਭਰੋਸਗੀ ਜਾਂਚ ਏਜੰਸੀਆਂ ਤੇ ਜੇਕਰ ਇਸ ਲੈਵਲ ਦੀ ਰਹਿੰਦੀ ਹੈ ਤਾਂ ਜਾਂਚ ਹੋਣ ਤੋਂ ਬਾਅਦ ਵੀ ਭਰੋਸਾ ਬਹਾਲ ਨਹੀਂ ਹੁੰਦਾ, ਤਾਂ ਇਹ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਸਰਕਾਰਾਂ ਕੀ ਕਰਦੀਆਂ ਨੇ ਤੇ ਕਿਸ ਲੈਵਲ ਦੇ ਉੱਤੇ ਸੋਚਿਆ ਜਾ ਰਿਹਾ ਹੈ ਸਾਰਾ ਮਾਮਲਾ। ਜਾਂ ਤਾਂ ਇਹਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਤੇ ਜਵਾਬਦੇਹ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਤੇ ਨਜ਼ਰ ਵੀ ਰੱਖੀ ਜਾਏ ਤੇ ਇਹਨਾਂ ਚੀਜ਼ਾਂ ਨੂੰ ਮਤਲਬ ਵਾਪਸ ਲੋਕਾਂ ਦੇ ਸਾਹਮਣੇ ਕੱਲੀ ਕੱਲੀ ਗੱਲ ਸਾਹਮਣੇ ਲਿਆਂਦੀ ਵੀ ਜਾਏ। ਵੈਸੇ ਕਿਹਾ ਇਹ ਜਾ ਰਿਹਾ ਕਿ ਇਹਨਾਂ ਚੀਜ਼ਾਂ ਦਾ ਅਸਲ ਇਲਾਜ ਇਹ ਹੈ, ਜਦੋਂ ਕਿਸਾਨ ਡਾਇਰੈਕਟਲੀ ਦੋ ਸੌ ਰੁਪਏ ਕੁਇੰਟਲ ਦੀ ਗੱਲ ਕਰਦੇ ਸੀ ਕਿ ਸਾਨੂੰ ਦੇ ਦਿਓ, ਅਸੀਂ ਆਪ ਹੀ ਕਰ ਲਾਂਗੇ ਮਾਮਲੇ, ਤਾਂ ਐਡੀ ਜਦੋਜਹਿਦ ਚ ਕਿਉਂ ਸਰਕਾਰਾਂ ਪਈਆਂ ਨੇ, ਇਹ ਵੀ ਉਹਨਾਂ ਦੀ ਗੱਲ ਸਾਹਮਣੇ ਨਹੀਂ ਆ ਰਹੀ ਕਿ ਕੀ ਵਜ੍ਹਾ ਹੋ ਗਈ ਇਹੋ ਜਿਹੀ ਕਿ ਤੁਸੀਂ ਡਾਇਰੈਕਟ ਜਿਹੜੇ ਬੰਦੇ ਪ੍ਰੋਡਿਊਸਰ ਨੇ, ਜਿਹੜੇ ਬੰਦੇ ਉਹਨੂੰ ਆਪ ਹੱਲ ਕਰਨਾ ਚਾਹੁੰਦੇ ਨੇ, ਉਹਨਾਂ ਤੱਕ ਤੁਸੀਂ ਉਹ ਇਨਕਮ ਦਾ ਸੋਰਸ ਨਹੀਂ ਪਹੁੰਚਾ ਰਹੇ, ਪਰ ਤੁਸੀਂ ਇਨਡਾਇਰੈਕਟਲੀ ਕਹਿੰਦੇ ਹੋ ਅਸੀਂ ਦੇ ਰਹੇ ਹਾਂ ਸਬਸਿਡੀ ਜਾਂ ਬਾਕੀ ਜਾਂ ਚੀਜ਼ਾਂ। ਇਹ ਉਹੋ ਜਿਹੇ ਮਾਮਲੇ ਨੇ ਜਿਹੜੇ ਤੁਸੀਂ ਚਾਹੇ ਖਾਦ ਤੇ ਸਬਸਿਡੀ ਹੈ ਚਾਹੇ ਬਾਕੀ ਇਨਡਾਇਰੈਕਟਲੀ ਦੇ ਕੰਪਨੀਆਂ ਨੂੰ ਦੇ ਰਹੇ ਹੋ ਕਿਸਾਨ ਨੂੰ ਦੇਣ ਦੀ ਬਜਾਏ। ਇਹ ਓਵਰਆਲ ਪਾਲਿਸੀ ਮੇਕਿੰਗ ਦਾ ਸਵਾਲ ਵੀ ਕੀ ਐਡਰੈਸ ਹੋਏਗਾ ਜਾਂ ਨਹੀਂ ਹੋਏਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਏਗਾ। ਖੈਰ ਇਹ ਜਾਂਚ ਤੋਂ ਬਾਅਦ ਵੀ ਕੀ ਨਿਕਲਦਾ ਸਭ ਦੇ ਸਾਹਮਣੇ ਆਏਗੀ ਔਰ ਬਾਕੀ ਚੀਜ਼ਾਂ ਨੇ ਜਿਹੜੀਆਂ ਨਤੀਜੇ ਕਿਹੋ ਜਿਹੇ ਆਉਂਦੇ ਨੇ, ਅੱਜ ਦੀਆਂ ਜਿੰਨੀਆਂ ਵੀ ਖਬਰਾਂ ਨੇ ਇਹਦੇ ਤੇ ਨਜ਼ਰ ਰੱਖਾਂਗੇ। ਸ਼ਾਮ ਨੂੰ ਫੇਰ ਤੁਹਾਡੇ ਨਾਲ ਜਿਹੜਾ ਇਸ ਮਾਮਲੇ ਤੇ ਸਾਂਝ ਪਾਵਾਂਗੇ। ਫਿਲਹਾਲ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।